ਤੇ ਇਉਂ ਧੰਨ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਖਾਲਸੇ ਨੂੰ ਖੰਡੇ ਤੇ ਤਲਵਾਰ ਦੀ ਧਾਰ ਚੋਂ, ਟੱਕਰ ਚੋਂ ਪੈਦਾ ਕੀਤਾ, ਸਰਬਲੋਹ ਦੇ ਬਾਟੇ 'ਚ। ਤੇ ਉਹ ਅਕਾਲ ਪੁਰਖ ਦੀ ਬਾਣੀ ਪੜ੍ਹ ਕੇ ਜਿਹਦੀ ਪਾਤਸ਼ਾਹੀ, ਜਿਹਦੀ ਸਲਤਨਤ ਕਰੋੜਾਂ ਬ੍ਰਹਿਮੰਡਾਂ ਤੇ ਚੱਲਦੀ ਆ, ਉਹ ਖਾਲਸਾ ਗੁਰੂ ਕਾ। ਦੇਖਾ ਫਰਸ਼ ਪੇ ਜਿਸ ਘੜੀ ਆਲੀ ਜਨਾਬ ਕੋ। ਕਹਿੰਦੇ ਜਦੋਂ ਜਨਾਬ ਨੂੰ, ਉੱਚੀ ਸਰਕਾਰ ਨੂੰ ਧਰਤੀ ਤੇ ਆਇਆ ਵੇਖਿਆ ਨਾ ਹਰ ਕਿਸੇ ਨੇ, ਕਹਿੰਦੇ ਬਸ ਫਿਰ ਚਰਨ ਚੁੰਮਦੇ ਹੀ ਦੇਖੇ ਹਰ ਕੋਈ। ਹਰ ਕਿਸੇ ਦਾ ਹੱਥ ਪਾਤਸ਼ਾਹ ਦੇ ਚਰਨਾਂ ਨੂੰ ਹੀ ਪੈ ਗਿਆ। ਕੋਈ ਪਾਤਸ਼ਾਹ ਦੇ ਚਰਨ ਚੁੰਮ ਰਿਹਾ, ਕੋਈ ਪਾਤਸ਼ਾਹ ਦੀ ਰਕਾਬ ਚੁੰਮ ਰਿਹਾ, ਕੋਈ ਪਾਤਸ਼ਾਹ ਦੇ ਘੋੜੇ ਤੇ ਹੀ ਹੱਥ ਫੇਰ ਰਿਹਾ ਤੁਰੇ ਜਾਂਦੇ ਤੇ। ਐਡੀ ਵੱਡੀ ਲਹਿਰ ਸਾਧ ਸੰਗਤ ਜੀ। ਪਾਬੋਸੀਓਂ ਕੀ ਪੜ ਗਈ ਹਰ ਸੈਖੋ ਸਾਹਿਬ ਕੋ। ਪਾਬੋਸੀ ਹੁੰਦੀ ਹੈ ਚੁੰਮਣਾ। ਇਹ ਇਸਲਾਮ ਵਾਲੇ ਕਦੇ ਕਿਸੇ ਨੂੰ ਮਿਲਦੇ ਆ, ਉਹਦਾ ਹੱਥ ਫੜ ਕੇ ਚੁੰਮਦੇ ਆ, ਜਿਵੇਂ ਆਪਾਂ ਫਤਿਹ ਬੁਲਾਉਂਦੇ ਆ, ਉਹਨੂੰ ਦਸਤਬੋਸੀ ਕਹਿੰਦੇ ਆ। ਤੇ ਕਹਿੰਦੇ ਨਾ ਜਿਹੜੇ ਪਾਤਸ਼ਾਹ ਦੇ ਪ੍ਰੇਮੀ ਨੇ ਨਾ, ਉਹ ਰਕਾਬ 'ਚ ਪਾਇਆ ਹੋਇਆ ਚਰਨ ਬਣਿਆ ਬਣਾਇਆ ਫੜ ਕੇ ਚੁੰਮ ਰਹੇ ਨੇ। ਕਿਉਂ ਬਈ? ਕਹਿੰਦੇ ਮਹਾਰਾਜ, ਕਿਲਾ ਤੁਸੀਂ ਆਪਦੇ ਲਈ ਨਹੀਂ ਛੱਡਿਆ, ਕਿਲਾ ਤੁਸੀਂ ਸਾਡੇ ਆ ਘਰ-ਬਾਰ ਬਸਦੇ ਰਹਿ ਜਾਣ, ਸਾਡੀ ਜ਼ਿੰਦਗੀ ਉੱਜੜਨ ਤੋਂ ਬਚ ਰਹੇ, ਸਾਡੀਆਂ ਬਹੂਆਂ, ਬੇਟੀਆਂ, ਮਾਵਾਂ, ਭੈਣਾਂ, ਧੀਆਂ, ਹਿੰਦੁਸਤਾਨ ਦੀ ਇੱਜ਼ਤ ਬਰਕਰਾਰ ਰਹਿ ਸਕੇ, ਇਹ ਕਿਲਾ ਤੁਸੀਂ ਤਾਂ ਛੱਡਿਆ। ਆਪਣੇ ਲਈ ਛੱਡਣਾ ਸੀ ਤੇ ਪਹਿਲੇ ਹਫ਼ਤੇ ਹੀ ਛੱਡ ਦਿੰਦੇ। ਜੇ ਪ੍ਰਸ਼ਾਦੇ ਛਕਣ ਲਈ ਕਿਲੇ 'ਚ ਰਹਿੰਦੇ ਸੀ ਨਾ, ਫਿਰ ਅੱਠ ਮਹੀਨੇ ਨਹੀਂ ਕੱਟਦੇ ਸੀ। ਉਹ ਤੇ ਸਿੱਖੀ ਦਾ ਕੇਂਦਰ ਬਣਾਇਆ। ਕਹਿੰਦੇ ਵਾਸੀ ਸਭ ਸ੍ਰੀ ਖਾਲਸਾ ਪੁਰ ਆਨੰਦ ਸਿਰਮੌਰ, ਦਇਆ ਸਿੰਧ ਸ੍ਰੀ ਸਤਿਗੁਰੂ ਬਸਤ ਸਦਾ ਜੇ ਠੌਰ। ਅੱਜ ਵੀ ਨਹੀਂ ਗਏ ਕਿਤੇ, ਆਪਣੇ ਪੰਥ ਦੇ ਅੰਗ ਸੰਗ ਨੇ। ਉਹ ਆਨੰਦਾਂ ਦੀ ਪੁਰੀ 'ਚ ਉਹ ਮਹਿਕ ਅੱਜ ਵੀ ਆਉਂਦੀ ਆ ਜਿਹੜੀ ਉਹਨਾਂ ਦੇ ਚਰਨਾਂ ਨਾਲ ਫੈਲੀ ਹੋਈ ਹੈ। ਐਡੇ ਐਡੇ ਕੌਤਕ ਜੁੱਗ ਪਲਟਾਊ ਕੰਮ ਕੀਤੇ ਆ ਅਨੰਦਪੁਰ ਸਾਹਿਬ ਚ ਮਹਾਰਾਜ ਨੇ। ਸਤਿ ਸ੍ਰੀ ਅਕਾਲ। ਕਹਿੰਦੇ ਪਾਤਸ਼ਾਹ, ਤੁਸੀਂ ਕਿਲਾ ਛੱਡਿਆ ਇਸ ਦੇਸ਼, ਇਸ ਵਤਨ, ਇਸ ਮੁਲਕ, ਇਸ ਪੰਥ ਤੇ ਕੌਮ ਦੀ ਰੱਖਿਆ ਕਰਨ ਲਈ। ਹਰ ਹਿੰਦੁਸਤਾਨੀ ਦੇ ਗਲੇ ਚੋਂ ਆ ਮੁਗਲਾਂ ਦੀ ਜੰਜੀਰ ਲਾਹੁਣ ਵਾਸਤੇ ਤੁਸੀਂ ਕਿਲਾ ਛੱਡਿਆ। ਬਸ ਇਹ ਕਹਿ ਕਹਿ ਕੇ ਨਾਲੇ ਤੇ ਰੋਂਦੇ ਨੇ, ਨਾਲੇ ਚਰਨ ਚੁੰਮ ਰਹੇ ਆ ਪਾਤਸ਼ਾਹ। ਪਾਬੋਸੀਓਂ ਕੀ ਪੜ ਗਈ ਹਰ ਸੈਖੋ ਸ਼ਾਬ ਕੋ। ਕਹਿੰਦੇ ਹਰ ਕਿਸੇ ਬੱਚੇ ਬੁੱਢੇ ਨੂੰ ਬਸ ਪਾਤਸ਼ਾਹ ਦੇ ਚਰਨਾਂ ਦੇ ਲੱਟੂ ਹੀ ਹੋ ਗਏ। ਕਦਮੋਂ ਕੋ ਚੂਮਤਾ ਥਾ ਕੋਈ ਸਿੱਖ ਰਕਾਬ ਕੋ, ਘੇਰਾ ਹੁਆ ਸਿਤਾਰੋਂ ਨੇ ਥਾ ਮਾਹਤਾਬ ਕੋ।
ਕੋਈ ਪਾਤਸ਼ਾਹ ਦੇ ਚਰਨ ਚੁੰਮ ਰਿਹਾ, ਕੋਈ ਰਕਾਬਾਂ ਹੀ ਚੁੰਮੀ ਜਾਂਦਾ ਫੜ ਕੇ। ਘੇਰਾ ਹੁਆ ਸਿਤਾਰੋਂ ਨੇ, ਕਹਿੰਦੇ ਮਾਨੋ ਤਾਰਿਆਂ ਨੇ, ਮਾਹੇ ਤਾਬ ਕਹਿੰਦੇ ਆ ਚੰਦਰਮਾ ਨੂੰ, ਕਹਿੰਦੇ ਜਿਵੇਂ ਤਾਰਿਆਂ ਨੇ ਚੰਦਰਮਾ ਨੂੰ ਘੇਰਿਆ ਹੋਵੇ, ਜਿਵੇਂ ਪੂਰਨਮਾਸੀ ਦੇ ਚੰਦਰਮਾ ਦੇ ਆਸੇ-ਪਾਸੇ ਨਾ ਇੱਕ ਰੌਸ਼ਨੀ ਦਾ ਚੱਕਰ ਜਿਹਾ ਬਣ ਜਾਂਦਾ, ਕਹਿੰਦੇ ਐਂ ਘੇਰਿਆ ਹੋਇਆ ਸਿੰਘਾਂ ਨੇ ਮਹਾਰਾਜ। जलवा था जो फलक पे वही था जहान पर, पहुंची हुई थी रन की जमी आसमान पर। ਜਲਵਾ ਹੁੰਦਾ ਕੌਤਕ, ਫਲਕ ਕਹਿੰਦੇ ਆ ਫਾਰਸੀ ਚ ਅਸਮਾਨ ਨੂੰ। ਕਹਿੰਦੇ ਜਿਹੜਾ ਜਲਵਾ ਧਰਤੀ ਤੇ ਆ, ਉਹੀ ਫਲਕ ਅਸਮਾਨ ਤੇ ਵੀ ਆ। ਵਹੀ ਥਾ ਜਹਾਨ ਪਰ, ਤੇ ਜਿਹੜਾ ਅਸਮਾਨ 'ਚ ਜਲਵਾ ਬਿਖਰ ਰਿਹਾ, ਉਹੀ ਅੱਜ ਧਰਤੀ ਤੇ ਬਣਿਆ ਹੋਇਆ। ਮਾਨੋ ਚੰਦ ਤਾਰੇ ਆਪਣੀ ਰੌਸ਼ਨੀ ਫੈਲਾ ਰਹੇ ਨੇ, ਰਾਤ ਦੇ ਹਨੇਰੇ ਨਾਲ ਲੜ ਰਹੇ ਨੇ ਕਿ ਇਹ ਹਨੇਰਾ ਅਸੀਂ ਖਤਮ ਕਰ ਦੇਵਾਂਗੇ। पहुंची हुई थी रन की जमी आसमान पर। ਚੰਡੀ ਦੀ ਵਾਰ ਪੜ੍ਹਦੇ ਹੋ, ਉਹਦੇ 'ਚ ਵੀ ਇਹ ਸ਼ਬਦ ਆਉਂਦਾ। ਪਾਤਸ਼ਾਹ ਕਹਿੰਦੇ, ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਕਹਿੰਦੇ ਇੰਨੀ ਧੂੜ ਉੱਡੀ ਘੋੜਿਆਂ ਦੇ ਪੌੜਾਂ ਨਾਲ, ਧਰਤੀ ਦੀ ਧੂੜ ਬਣ ਕੇ ਆਕਾਸ਼ ਵਿੱਚ ਉੱਡੀ ਜਾਂਦੀ ਆ। ਕਲਗੀਧਰ ਕਹਿੰਦੇ ਜਾਣੋ ਧਰਤੀ ਇੰਦਰ ਦੇ ਦਰਬਾਰ ਪੁਕਾਰ ਕਰਨੀ ਚੱਲ ਪਈ ਹੋਵੇ, ਧੂੜ ਬਣ ਕੇ ਉੱਡ ਗਈ ਹੋਵੇ। ਉਹ ਚੀਜ਼ ਲਿਖੀ ਹੈ ਇੱਥੇ ਕਵੀ ਨੇ। ਕਹਿੰਦੇ पहुंची हुई थी रन की जमी आसमान पर। ਉਹ ਮੈਦਾਨੇ ਜੰਗ ਦੀ ਜ਼ਮੀਨ ਧੂੜ ਬਣ ਕੇ ਅਸਮਾਨ ਨੂੰ ਚੜ੍ਹ ਗਈ। ਸੂਰਜ ਨਜ਼ਰ ਨਾ ਪਾਏ, ਲਸ਼ਕਣ ਤੇਗਾਂ ਬਰਛੀਆਂ, ਇਹੋ ਜਿਹਾ ਨਜ਼ਾਰਾ ਬਣ ਗਿਆ। होने को अनकरीब शहर का जहूर था, सब मिट चुके थे सुबह के तारे पे नूर था। पाताल कर चुका शहे मशरिक अबूर था, थोड़ा मुकाम उफक से खुर्शीद दूर था। होने का अनकरीब शहर का जहूर था। ਕਹਿੰਦੇ ਨੇੜੇ ਹੀ ਤਕਰੀਬਨ ਜਿਹੜਾ ਅਗਲਾ ਪੜਾਅ ਸ਼ਾਹੀ ਟਿੱਬੀ ਕਹਿੰਦੇ ਆ ਜਿਹਨੂੰ, ਨੇੜੇ ਹੀ ਸੀਗਾ, ਥੋੜ੍ਹੀ ਦੂਰ ਹੀ ਰਹਿ ਗਿਆ। सब मिट चुके थे सुबह के तारे पे नूर था। ਤੇ ਜਿਹੜੇ ਤਾਰੇ ਸੀ, ਉਧਰੋਂ ਸੂਰਜ ਦਾ ਚੜ੍ਹਾਅ ਹੋ ਗਿਆ, ਦਿਨ ਦਾ ਚੜ੍ਹਾਅ ਹੋ ਗਿਆ, ਪਹੁ ਫੁੱਟ ਗਈ, ਤਹਿ ਪਾਟ ਗਈ, ਤੇ ਉਧਰੋਂ ਰਾਤ ਦਾ ਹਨੇਰਾ ਖਤਮ ਹੋਣਾ ਆਰੰਭ ਹੋ ਗਿਆ। सब मिट चुके थे सुबह के तारे पा नूर था। ਤੇ ਸੂਰਜ ਦੀ ਜਿਹੜੀ ਰੌਸ਼ਨੀ ਇਧਰੋਂ ਪੂਰਬ ਵੱਲੋਂ ਤਹਿ ਨੂੰ ਪਾੜਦੀ ਹੋਈ ਫੈਲ ਰਹੀ ਸੀ ਤੇ ਤਾਰਿਆਂ ਦੀ ਚਮਕ ਘਟਦੀ ਜਾ ਰਹੀ ਸੀ। थोड़ा मुकाम उफक से खुर्शीद दूर था, पाताल कर चुका शहे मशरक अबूर था। ਕਹਿੰਦੇ ਪੂਰਬ ਦਾ ਬਾਦਸ਼ਾਹ ਭਾਵ ਸੂਰਜ ਜਿੱਧਰੋਂ ਚੜ੍ਹਦਾ, ਉਹ ਮਸ਼ਰਕ ਅਬੂਰ ਥਾ, ਪਾਰ ਕਰ ਚੁੱਕਾ ਧਰਤੀ ਦੇ ਹੇਠਲੇ ਪਾਸੇ ਨੂੰ।
थोड़ा मुकाम उफ़्क से खुर्शीद दूर था। ਤੇ ਅਗਲਾ ਪੜਾਅ ਜਿੱਥੇ ਜਾ ਕੇ ਜੰਗ ਪੈਣਾ, ਟਾਕਰਾ, ਵੱਜੇ ਢੋਲ ਨਗਾਰੇ, ਦਲਾਂ ਮੁਕਾਬਲਾ ਹੋਣਾ ਜਿੱਥੇ, ਸਾਹਿਬ ਕਹਿੰਦੇ ਥੋੜਾ ਹੀ ਦੂਰ ਰਹਿ ਗਿਆ। फीका फलक का चांद था नानक के चांद से, चेहरे उड़े हुए थे सितारे थे मांद से। फीका फलक का चांद था, ਫਲਕ ਹੁੰਦਾ ਆਕਾਸ਼, ਕਹਿੰਦੇ ਆਕਾਸ਼ ਦਾ ਚੰਦਰਮਾ ਫਿੱਕਾ ਪੈ ਰਿਹਾ ਸੀ। ਕਿਹਦੇ ਤੋਂ? ਨਾਨਕ ਕੇ ਚਾਂਦ ਸੇ। ਜਿਹੜਾ ਗੁਰੂ ਨਾਨਕ ਦਾ ਚੰਦ ਹੈ ਨਾ, ਕਲਗੀਧਰ ਸਿੰਘ ਸਾਹਿਬ, ਕਹਿੰਦੇ ਉਹਨਾਂ ਦੀ ਕਲਗੀ ਦੀਆਂ ਚਮਕਾਂ, ਉਹਨਾਂ ਦੇ ਫੌਲਾਦੀ ਚਿਹਰੇ ਦਾ ਜ਼ਾਹਰ ਜ਼ਹੂਰ ਇੰਨਾ ਕੁ ਫੈਲ ਰਿਹਾ ਸੀ ਵੀ ਚੰਦਰਮਾ ਫਿੱਕਾ ਪੈ ਰਿਹਾ ਸੀ ਬਾਦਸ਼ਾਹ ਦੇ। चेहरे उड़े हुए थे, सितारे थे मांद से। ਤੇ ਕਹਿੰਦੇ ਤਾਰਿਆਂ ਦੇ ਵੀ ਚਿਹਰੇ ਉੱਡ ਗਏ ਬਾਦਸ਼ਾਹ ਦੀ ਸੋਭਾ ਵੇਖ। मशरक की सिमत इतने में पौ फूटने लगी, महताबी रुख पा चांद के फिर छूटने लगी। जौजा के साथ कौसे फलक टूटने लगी, लुत्फे नसीम खल्के खुदा लूटने लगी। उतरा हुआ अरूसे फलक दा शिंगार था, गम कहकशां के सीने से नौ लखा हार था। मशरक की सिमत इतने में पौ फूटने लगी। ਕਹਿੰਦੇ ਭਾਈ, ਇੰਨੇ ਕੁ ਨੂੰ ਨਾ ਅਸਮਾਨ ਦੀ ਤਰਫੋਂ ਪੌ ਫੁੱਟਣ ਲੱਗੀ, ਭਾਵ ਸੂਰਜ ਚੜ੍ਹਨ ਲੱਗਿਆ, ਭਾਵ ਕਿ ਅੰਮ੍ਰਿਤ ਵੇਲਾ ਹੋ ਗਿਆ। महताबी रुख पा चांद के फिर टूटने लगी, ਤੇ ਜਿਹੜੀ ਚੰਦਰਮਾ ਦੀ ਚਾਂਦਨੀ ਉਹ ਵੀ ਕੰਡਮ ਹੋਣ ਲੱਗ ਪਈ, ਸੂਰਜ ਦਾ ਪ੍ਰਕਾਸ਼ ਵਧਣਾ ਸ਼ੁਰੂ ਹੋ ਗਿਆ। जौजा के साथ कौसे फलक टूटने लगी। ਜੌਜਾ ਕਹਿੰਦੇ ਆ ਅਸਮਾਨ ਦਾ ਤੀਜਾ ਬੁਰਜ, ਜਿਹੜੇ ਸੱਤ ਆਕਾਸ਼ ਹੈ ਨਾ, ਤੀਜੇ ਬੁਰਜ ਨੂੰ ਜੌਜਾ ਕਹਿੰਦੇ ਆ। ਫਲਕ ਟੂਟਨੇ ਲੱਗੀ, ਤੇ ਅਸਮਾਨ ਦੇ ਵਿੱਚੋਂ ਉਹ ਤਹਿਆਂ ਦੇ ਵਿੱਚ ਸੂਰਜ ਦੀ ਰੋਸ਼ਨੀ ਉਸ ਵੇਲੇ ਫੈਲਣੀ ਸ਼ੁਰੂ ਹੋ ਗਈ।